ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਦਿਸ਼ਾ ਨਿਰਦੇਸ਼ਾਂ ਹੇਠ ਅੱਠ ਮਹੀਨੇ ਪਹਿਲਾਂ ਐਪਲੀਕੇਸ਼ਨ ਦੇ ਕੇ ਇਹ ਬੰਦੀ ਡੇਟ ਲਈ ਸੀ ਔਰ ਅੱਜ ਬਹੁਤ ਵਧੀਆ ਕੰਮ ਹੋ ਰਿਹਾ। ਚਨਾਥਲ ਕਲਾਂ ਜਿਹੜੀ ਨਹਿਰ ਚੱਲਦੀ ਹੈ, ਇੱਥੇ ਬਹੁਤ ਦਿਨਾਂ ਤੋਂ ਆ ਕੇ ਪੋਲੀਟੀਕਲ ਲੀਡਰਾਂ ਨੇ ਬੜੀ ਸਿਆਸਤ ਕੀਤੀ ਸੀ ਔਰ ਅਸੀਂ ਉਹ ਤੋਂ ਪਹਿਲਾਂ ਹੀ ਕੰਮ ਸਟਾਰਟ ਕੀਤਾ ਹੋਇਆ ਸੀ। ਤੁਹਾਨੂੰ ਪਤਾ ਹੈ ਕਿ ਜਿਹੜੀ ਨਹਿਰ ਦੀ ਬੰਦੀ ਚਾਰ ਪੰਜ ਮਹੀਨੇ, ਛੇ ਮਹੀਨੇ ਪਹਿਲਾਂ ਜਦੋਂ ਬਰਸਾਤਾਂ ਸੀ, ਅਸੀਂ ਕਿਹਾ ਸੀ ਕਿ punjab sarkar ਵੱਲੋਂ ਕਿ ਇਹ ਬਹੁਤ ਜ਼ਰੂਰੀ ਹੈ ਕੰਮ, ਨਹੀਂ ਪਿੰਡ ਦੇ ਵਿੱਚ ਪਾਣੀ, ਆਲੇ ਦੁਆਲੇ ਇਲਾਕੇ ਵਿੱਚ ਪਾਣੀ ਜਾਊਗਾ। ਔਰ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਦਿਸ਼ਾ ਨਿਰਦੇਸ਼ਾਂ ਹੇਠ ਅੱਠ ਮਹੀਨੇ ਪਹਿਲਾਂ ਐਪਲੀਕੇਸ਼ਨ ਦੇ ਕੇ ਇਹ ਬੰਦੀ ਡੇਟ ਲਈ ਸੀ ਔਰ ਅੱਜ ਬਹੁਤ ਵਧੀਆ ਕੰਮ ਹੋ ਰਿਹਾ। ਮੈਂ ਜਿੰਨਾ ਸਾਡਾ ਪ੍ਰਸ਼ਾਸਨ ਹੈ, ਐਸਡੀਓ ਸਾਹਿਬ, ਹੋਰ ਅਫਸਰ ਕੋਲ ਖੜ ਕੇ ਕੰਮ ਕਰਾ ਰਹੇ ਨੇ ਔਰ ਬਹੁਤ ਵਧੀਆ ਕੰਮ ਹੋ ਰਿਹਾ। ਤਸੱਲੀ ਹੈ ਸਾਨੂੰ, ਇਹਦੇ ਨਾਲ ਜਿਹੜਾ ਹੁਣ ਸਾਡਾ ਇਹ ਖਤਰਾ ਨਹੀਂ ਰਹੂਗਾ ਕਿ ਇਹ ਨਹਿਰ ਟੁੱਟ ਜੂਗੀ। ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਦਿਸ਼ਾ ਨਿਰਦੇਸ਼ਾਂ ਹੇਠ ਅੱਠ ਮਹੀਨੇ ਪਹਿਲਾਂ ਐਪਲੀਕੇਸ਼ਨ ਦੇ ਕੇ ਇਹ ਬੰਦੀ ਡੇਟ ਲਈ ਸੀ ਔਰ ਅੱਜ ਬਹੁਤ ਵਧੀਆ ਕੰਮ ਹੋ ਰਿਹਾ। ਚਨਾਥਲ ਕਲਾਂ ਜਿਹੜੀ ਨਹਿਰ ਚੱਲਦੀ ਹੈ, ਇੱਥੇ ਬਹੁਤ ਦਿਨਾਂ ਤੋਂ ਆ ਕੇ ਪੋਲੀਟੀਕਲ ਲੀਡਰਾਂ ਨੇ ਬੜੀ ਸਿਆਸਤ ਕੀਤੀ ਸੀ ਔਰ ਅਸੀਂ ਉਹ ਤੋਂ ਪਹਿਲਾਂ ਹੀ ਕੰਮ ਸਟਾਰਟ ਕੀਤਾ ਹੋਇਆ ਸੀ। ਤੁਹਾਨੂੰ ਪਤਾ ਹੈ ਕਿ ਜਿਹੜੀ ਨਹਿਰ ਦੀ ਬੰਦੀ ਚਾਰ ਪੰਜ ਮਹੀਨੇ, ਛੇ ਮਹੀਨੇ ਪਹਿਲਾਂ ਜਦੋਂ ਬਰਸਾਤਾਂ ਸੀ, ਅਸੀਂ ਕਿਹਾ ਸੀ ਕਿ punjab sarkar ਵੱਲੋਂ ਕਿ ਇਹ ਬਹੁਤ ਜ਼ਰੂਰੀ ਹੈ ਕੰਮ, ਨਹੀਂ ਪਿੰਡ ਦੇ ਵਿੱਚ ਪਾਣੀ, ਆਲੇ ਦੁਆਲੇ ਇਲਾਕੇ ਵਿੱਚ ਪਾਣੀ ਜਾਊਗਾ। ਔਰ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਦਿਸ਼ਾ ਨਿਰਦੇਸ਼ਾਂ ਹੇਠ ਅੱਠ ਮਹੀਨੇ ਪਹਿਲਾਂ ਐਪਲੀਕੇਸ਼ਨ ਦੇ ਕੇ ਇਹ ਬੰਦੀ ਡੇਟ ਲਈ ਸੀ ਔਰ ਅੱਜ ਬਹੁਤ ਵਧੀਆ ਕੰਮ ਹੋ ਰਿਹਾ। ਮੈਂ ਜਿੰਨਾ ਸਾਡਾ ਪ੍ਰਸ਼ਾਸਨ ਹੈ, ਐਸਡੀਓ ਸਾਹਿਬ, ਹੋਰ ਅਫਸਰ ਕੋਲ ਖੜ ਕੇ ਕੰਮ ਕਰਾ ਰਹੇ ਨੇ ਔਰ ਬਹੁਤ ਵਧੀਆ ਕੰਮ ਹੋ ਰਿਹਾ। ਤਸੱਲੀ ਹੈ ਸਾਨੂੰ, ਇਹਦੇ ਨਾਲ ਜਿਹੜਾ ਹੁਣ ਸਾਡਾ ਇਹ ਖਤਰਾ ਨਹੀਂ ਰਹੂਗਾ ਕਿ ਇਹ ਨਹਿਰ ਟੁੱਟ ਜੂਗੀ। ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਦਿਸ਼ਾ ਨਿਰਦੇਸ਼ਾਂ ਹੇਠ ਅੱਠ ਮਹੀਨੇ ਪਹਿਲਾਂ ਐਪਲੀਕੇਸ਼ਨ ਦੇ ਕੇ ਇਹ ਬੰਦੀ ਡੇਟ ਲਈ ਸੀ ਔਰ ਅੱਜ ਬਹੁਤ ਵਧੀਆ ਕੰਮ ਹੋ ਰਿਹਾ। ਚਨਾਥਲ ਕਲਾਂ ਜਿਹੜੀ ਨਹਿਰ ਚੱਲਦੀ ਹੈ, ਇੱਥੇ ਬਹੁਤ ਦਿਨਾਂ ਤੋਂ ਆ ਕੇ ਪੋਲੀਟੀਕਲ ਲੀਡਰਾਂ ਨੇ ਬੜੀ ਸਿਆਸਤ ਕੀਤੀ ਸੀ ਔਰ ਅਸੀਂ ਉਹ ਤੋਂ ਪਹਿਲਾਂ ਹੀ ਕੰਮ ਸਟਾਰਟ ਕੀਤਾ ਹੋਇਆ ਸੀ। ਤੁਹਾਨੂੰ ਪਤਾ ਹੈ ਕਿ ਜਿਹੜੀ ਨਹਿਰ ਦੀ ਬੰਦੀ ਚਾਰ ਪੰਜ ਮਹੀਨੇ, ਛੇ ਮਹੀਨੇ ਪਹਿਲਾਂ ਜਦੋਂ ਬਰਸਾਤਾਂ ਸੀ, ਅਸੀਂ ਕਿਹਾ ਸੀ ਕਿ punjab sarkar ਵੱਲੋਂ ਕਿ ਇਹ ਬਹੁਤ ਜ਼ਰੂਰੀ ਹੈ ਕੰਮ, ਨਹੀਂ ਪਿੰਡ ਦੇ ਵਿੱਚ ਪਾਣੀ, ਆਲੇ ਦੁਆਲੇ ਇਲਾਕੇ ਵਿੱਚ ਪਾਣੀ ਜਾਊਗਾ। ਔਰ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਦਿਸ਼ਾ ਨਿਰਦੇਸ਼ਾਂ ਹੇਠ ਅੱਠ ਮਹੀਨੇ ਪਹਿਲਾਂ ਐਪਲੀਕੇਸ਼ਨ ਦੇ ਕੇ ਇਹ ਬੰਦੀ ਡੇਟ ਲਈ ਸੀ ਔਰ ਅੱਜ ਬਹੁਤ ਵਧੀਆ ਕੰਮ ਹੋ ਰਿਹਾ। ਮੈਂ ਜਿੰਨਾ ਸਾਡਾ ਪ੍ਰਸ਼ਾਸਨ ਹੈ, ਐਸਡੀਓ ਸਾਹਿਬ, ਹੋਰ ਅਫਸਰ ਕੋਲ ਖੜ ਕੇ ਕੰਮ ਕਰਾ ਰਹੇ ਨੇ ਔਰ ਬਹੁਤ ਵਧੀਆ ਕੰਮ ਹੋ ਰਿਹਾ। ਤਸੱਲੀ ਹੈ ਸਾਨੂੰ, ਇਹਦੇ ਨਾਲ ਜਿਹੜਾ ਹੁਣ ਸਾਡਾ ਇਹ ਖਤਰਾ ਨਹੀਂ ਰਹੂਗਾ ਕਿ ਇਹ ਨਹਿਰ ਟੁੱਟ ਜੂਗੀ। ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਦਿਸ਼ਾ ਨਿਰਦੇਸ਼ਾਂ ਹੇਠ ਅੱਠ ਮਹੀਨੇ ਪਹਿਲਾਂ ਐਪਲੀਕੇਸ਼ਨ ਦੇ ਕੇ ਇਹ ਬੰਦੀ ਡੇਟ ਲਈ ਸੀ ਔਰ ਅੱਜ ਬਹੁਤ ਵਧੀਆ ਕੰਮ ਹੋ ਰਿਹਾ।
ਚਨਾਥਲ ਕਲਾਂ ਜਿਹੜੀ ਨਹਿਰ ਚੱਲਦੀ ਹੈ ਇੱਥੇ, ਬਹੁਤ ਦਿਨਾਂ ਤੋਂ ਆ ਕੇ ਪੋਲੀਟੀਕਲ ਲੀਡਰਾਂ ਨੇ ਬੜੀ ਸਿਆਸਤ ਕੀਤੀ ਸੀ ਔਰ ਅਸੀਂ ਉਹ ਤੋਂ ਪਹਿਲਾਂ ਹੀ ਕੰਮ ਸਟਾਰਟ ਕੀਤਾ ਹੋਇਆ ਸੀ। ਤੁਹਾਨੂੰ ਪਤਾ ਹੈ ਕਿ ਜਿਹੜੀ ਨਹਿਰ ਦੀ ਬੰਦੀ ਚਾਰ ਪੰਜ ਮਹੀਨੇ, ਛੇ ਮਹੀਨੇ ਪਹਿਲਾਂ ਜਦੋਂ ਬਰਸਾਤਾਂ ਸੀ, ਅਸੀਂ ਕਿਹਾ ਸੀ ਕਿ punjab sarkar ਵੱਲੋਂ ਕਿ ਇਹ ਬਹੁਤ ਜ਼ਰੂਰੀ ਹੈ ਕੰਮ, ਨਹੀਂ ਪਿੰਡ ਦੇ ਵਿੱਚ ਪਾਣੀ, ਆਲੇ ਦੁਆਲੇ ਇਲਾਕੇ ਵਿੱਚ ਪਾਣੀ ਜਾਊਗਾ। ਔਰ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਦਿਸ਼ਾ ਨਿਰਦੇਸ਼ਾਂ ਹੇਠ ਅੱਠ ਮਹੀਨੇ ਪਹਿਲਾਂ ਐਪਲੀਕੇਸ਼ਨ ਦੇ ਕੇ ਇਹ ਬੰਦੀ ਡੇਟ ਲਈ ਸੀ ਔਰ ਅੱਜ ਬਹੁਤ ਵਧੀਆ ਕੰਮ ਹੋ ਰਿਹਾ। ਮੈਂ ਜਿੰਨਾ ਸਾਡਾ ਪ੍ਰਸ਼ਾਸਨ ਹੈ, ਐਸਡੀਓ ਸਾਹਿਬ, ਹੋਰ ਅਫਸਰ ਕੋਲ ਖੜ ਕੇ ਕੰਮ ਕਰਾ ਰਹੇ ਨੇ ਔਰ ਬਹੁਤ ਵਧੀਆ ਕੰਮ ਹੋ ਰਿਹਾ। ਤਸੱਲੀ ਹੈ ਸਾਨੂੰ, ਇਹਦੇ ਨਾਲ ਜਿਹੜਾ ਹੁਣ ਸਾਡਾ ਇਹ ਖਤਰਾ ਨਹੀਂ ਰਹੂਗਾ ਕਿ ਇਹ ਨਹਿਰ ਟੁੱਟ ਜੂਗੀ। ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਦਿਸ਼ਾ ਨਿਰਦੇਸ਼ਾਂ ਹੇਠ ਅੱਠ ਮਹੀਨੇ ਪਹਿਲਾਂ ਐਪਲੀਕੇਸ਼ਨ ਦੇ ਕੇ ਇਹ ਬੰਦੀ ਡੇਟ ਲਈ ਸੀ ਔਰ ਅੱਜ ਬਹੁਤ ਵਧੀਆ ਕੰਮ ਹੋ ਰਿਹਾ। ਚਨਾਥਲ ਕਲਾਂ ਜਿਹੜੀ ਨਹਿਰ ਚੱਲਦੀ ਹੈ ਇੱਥੇ, ਬਹੁਤ ਦਿਨਾਂ ਤੋਂ ਆ ਕੇ ਪੋਲੀਟੀਕਲ ਲੀਡਰਾਂ ਨੇ ਬੜੀ ਸਿਆਸਤ ਕੀਤੀ ਸੀ ਔਰ ਅਸੀਂ ਉਹ ਤੋਂ ਪਹਿਲਾਂ ਹੀ ਕੰਮ ਸਟਾਰਟ ਕੀਤਾ ਹੋਇਆ ਸੀ। ਤੁਹਾਨੂੰ ਪਤਾ ਹੈ ਕਿ ਜਿਹੜੀ ਨਹਿਰ ਦੀ ਬੰਦੀ ਚਾਰ ਪੰਜ ਮਹੀਨੇ, ਛੇ ਮਹੀਨੇ ਪਹਿਲਾਂ ਜਦੋਂ ਬਰਸਾਤਾਂ ਸੀ, ਅਸੀਂ ਕਿਹਾ ਸੀ ਕਿ punjab sarkar ਵੱਲੋਂ ਕਿ ਇਹ ਬਹੁਤ ਜ਼ਰੂਰੀ ਹੈ ਕੰਮ, ਨਹੀਂ ਪਿੰਡ ਦੇ ਵਿੱਚ ਪਾਣੀ, ਆਲੇ ਦੁਆਲੇ ਇਲਾਕੇ ਵਿੱਚ ਪਾਣੀ ਜਾਊਗਾ। ਔਰ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਦਿਸ਼ਾ ਨਿਰਦੇਸ਼ਾਂ ਹੇਠ ਅੱਠ ਮਹੀਨੇ ਪਹਿਲਾਂ ਐਪਲੀਕੇਸ਼ਨ ਦੇ ਕੇ ਇਹ ਬੰਦੀ ਡੇਟ ਲਈ ਸੀ ਔਰ ਅੱਜ ਬਹੁਤ ਵਧੀਆ ਕੰਮ ਹੋ ਰਿਹਾ। ਮੈਂ ਜਿੰਨਾ ਸਾਡਾ ਪ੍ਰਸ਼ਾਸਨ ਹੈ, ਐਸਡੀਓ ਸਾਹਿਬ, ਹੋਰ ਅਫਸਰ ਕੋਲ ਖੜ ਕੇ ਕੰਮ ਕਰਾ ਰਹੇ ਨੇ ਔਰ ਬਹੁਤ ਵਧੀਆ ਕੰਮ ਹੋ ਰਿਹਾ। ਤਸੱਲੀ ਹੈ ਸਾਨੂੰ, ਇਹਦੇ ਨਾਲ ਜਿਹੜਾ ਹੁਣ ਸਾਡਾ ਇਹ ਖਤਰਾ ਨਹੀਂ ਰਹੂਗਾ ਕਿ ਇਹ ਨਹਿਰ ਟੁੱਟ ਜੂਗੀ। ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਦਿਸ਼ਾ ਨਿਰਦੇਸ਼ਾਂ ਹੇਠ ਅੱਠ ਮਹੀਨੇ ਪਹਿਲਾਂ ਐਪਲੀਕੇਸ਼ਨ ਦੇ ਕੇ ਇਹ ਬੰਦੀ ਡੇਟ ਲਈ ਸੀ ਔਰ ਅੱਜ ਬਹੁਤ ਵਧੀਆ ਕੰਮ ਹੋ ਰਿਹਾ। ਚਨਾਥਲ ਕਲਾਂ ਜਿਹੜੀ ਨਹਿਰ ਚੱਲਦੀ ਹੈ ਇੱਥੇ, ਬਹੁਤ ਦਿਨਾਂ ਤੋਂ ਆ ਕੇ ਪੋਲੀਟੀਕਲ ਲੀਡਰਾਂ ਨੇ ਬੜੀ ਸਿਆਸਤ ਕੀਤੀ ਸੀ ਔਰ ਅਸੀਂ ਉਹ ਤੋਂ ਪਹਿਲਾਂ ਹੀ ਕੰਮ ਸਟਾਰਟ ਕੀਤਾ ਹੋਇਆ ਸੀ। ਤੁਹਾਨੂੰ ਪਤਾ ਹੈ ਕਿ ਜਿਹੜੀ ਨਹਿਰ ਦੀ ਬੰਦੀ ਚਾਰ ਪੰਜ ਮਹੀਨੇ, ਛੇ ਮਹੀਨੇ ਪਹਿਲਾਂ ਜਦੋਂ ਬਰਸਾਤਾਂ ਸੀ, ਅਸੀਂ ਕਿਹਾ ਸੀ ਕਿ punjab sarkar ਵੱਲੋਂ ਕਿ ਇਹ ਬਹੁਤ ਜ਼ਰੂਰੀ ਹੈ ਕੰਮ, ਨਹੀਂ ਪਿੰਡ ਦੇ ਵਿੱਚ ਪਾਣੀ, ਆਲੇ ਦੁਆਲੇ ਇਲਾਕੇ ਵਿੱਚ ਪਾਣੀ ਜਾਊਗਾ। ਔਰ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਦਿਸ਼ਾ ਨਿਰਦੇਸ਼ਾਂ ਹੇਠ ਅੱਠ ਮਹੀਨੇ ਪਹਿਲਾਂ ਐਪਲੀਕੇਸ਼ਨ ਦੇ ਕੇ ਇਹ ਬੰਦੀ ਡੇਟ ਲਈ ਸੀ ਔਰ ਅੱਜ ਬਹੁਤ ਵਧੀਆ ਕੰਮ ਹੋ ਰਿਹਾ। ਮੈਂ ਜਿੰਨਾ ਸਾਡਾ ਪ੍ਰਸ਼ਾਸਨ ਹੈ, ਐਸਡੀਓ ਸਾਹਿਬ, ਹੋਰ ਅਫਸਰ ਕੋਲ ਖੜ ਕੇ ਕੰਮ ਕਰਾ ਰਹੇ ਨੇ ਔਰ ਬਹੁਤ ਵਧੀਆ ਕੰਮ ਹੋ ਰਿਹਾ। ਤਸੱਲੀ ਹੈ ਸਾਨੂੰ, ਇਹਦੇ ਨਾਲ ਜਿਹੜਾ ਹੁਣ ਸਾਡਾ ਇਹ ਖਤਰਾ ਨਹੀਂ ਰਹੂਗਾ ਕਿ ਇਹ ਨਹਿਰ ਟੁੱਟ ਜੂਗੀ।